ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਲੱਗੇ ਆਂ ਗਰਾਊਂਡ ਦੀ ਸਫਾਈ ਕਰਾਉਣ। ਤੁਸੀਂ ਦੇਖੋ ਤੇ ਚੱਲ ਰਿਹਾ ਘਾਹ, ਜ਼ੀਰੋ ਲੈਵਲ ਤੇ ਲੱਗੇ ਹੋਏ ਆ ਕਰਾਉਣ। ਤੁਸੀਂ ਘਾਹ ਦੇਖੋ ਤੇ ਇੱਕ ਲੈਵਲ ਦੇਖੋ। ਆਹ ਟਰੈਕਟਰ ਆ ਰਿਹਾ ਆਪਣਾ। ਤੇ ਉਸ ਤੋਂ ਬਾਅਦ ਮੈਂ ਹੈਪੀ ਨੂੰ ਕਹੂੰਗਾ ਵੀ ਹੈਪੀ ਅੱਗੇ ਆ ਜਾਓ ਮਾੜਾ ਥੋੜ੍ਹਾ ਜਿਹਾ। ਤੇ ਸਾਡਾ ਪ੍ਰਧਾਨ ਹੈਪੀ, ਸਾਡਾ ਭਰਾ ਲੱਗਿਆ ਪਿਆ, ਉਹ ਵੀ ਨਾਲ। ਔਰ ਅਸੀਂ ਹਲੇ ਲੰਗਰ ਲਾ ਕੇ ਆਏ ਹਾਂ, 2 ਦਿਨ ਹੋ ਗਏ ਲੰਗਰ। ਆਪਣਾ ਹੋ ਰਿਹਾ ਇੱਕ ਲੈਵਲ ਤੇ, ਜ਼ੀਰੋ ਲੈਵਲ ਤੇ। ਤੁਸੀਂ ਦੇਖੋ ਵੀ ਐਨ ਘਾਹ ਲੱਗਿਆ ਵਧੀਆ ਹੁਣ। ਦੇਖੋ ਉੱਪਰ ਕੀਪਾ ਬੈਠਾ, ਬੌਬੀ ਸਾਡਾ ਮਾਮੇ ਦਾ ਮੁੰਡਾ ਬੈਠਾ, ਨਾਲ ਜਸ਼ਨ ਬੈਠਾ। ਇਹਨਾਂ ਨੇ ਵਿਚਾਰਿਆਂ ਨੇ ਮੋਰਿੰਡੇ ਜਾਣਾ ਢੰਗਰਾਲੀ, ਕਹਿੰਦੇ ਮਨੀ ਬਾਈ ਅਸੀਂ ਲਾ ਕੇ ਜਾਵਾਂਗੇ ਜਿਵੇਂ ਤੁਸੀਂ ਕਹਿ ਤਿਆ। ਤੇ ਮੇਰੀ ਹੁਣ ਸਭ ਤੋਂ ਬੜੀ ਬੇਨਤੀ ਇਹ ਆ, ਜਿੰਨੇ ਵੀ ਕਲੱਬ ਦੇ ਮੈਂਬਰ ਆ, ਪਿੰਡ ਦੇ ਮੋਹਤਬਰ ਆ, ਪਿੰਡ ਦੇ ਵਿੱਚ ਜਿੰਨੇ ਵੀ ਪਤਵੰਤੇ ਸਾਡੇ ਸੱਜਣ ਆ, ਮੇਰੀ ਸਭ ਤੋਂ ਜ਼ਿਆਦਾ ਹੱਥ ਬੰਨ੍ਹ ਕੇ, ਮੈਂ ਦੋ ਵਾਰੀ ਜਾਂ ਤਿੰਨ ਵਾਰੀ ਮੇਰੇ ਤੋਂ ਹੱਥ ਬੰਨ੍ਹਾ ਲਓ, ਮੇਰੀ ਬੇਨਤੀ ਵੀ ਅਸੀਂ ਹੁਣ ਗਰਾਊਂਡ ਨੂੰ ਪਾਣੀ ਦੇਣ ਵਾਸਤੇ, ਸਭ ਤੋਂ ਜ਼ਿਆਦਾ ਜਿਹੜੀ ਮੇਨ ਸਮੱਸਿਆ ਪਾਣੀ ਦੇਣ ਵਾਸਤੇ ਸਾਨੂੰ ਵੱਧ ਤੋਂ ਵੱਧ ਮਦਦ ਕਰੋ ਵੀ ਤਾਂ ਜੋ ਅਸੀਂ ਉਹ ਉੱਥੇ ਪਿੱਪਲ ਥੱਲੇ ਬੋਰ ਕਰਾ ਸਕੀਏ। ਸਾਡਾ ਗਰਾਊਂਡ ਐਨ ਇੱਕ ਲੈਵਲ ਤੇ ਆ ਗਿਆ, ਸਾਡੀ ਟੂਰਨਾਮੈਂਟ ਦੀਆਂ ਤਿਆਰੀਆਂ ਸ਼ੁਰੂ ਆ ਹੁਣ, ਪਰ ਸਾਨੂੰ ਪਾਣੀ ਦੀ ਸਮੱਸਿਆ, ਪਾਣੀ 70 ਤੋਂ 80 ਹੈ, 85 ਹੈ, 90 ਹਜ਼ਾਰ ਚ ਹੋਣਾ, ਉਹ ਅਸੀਂ ਸ਼ੁਰੂ ਕਰਾਉਣਾ। ਸਾਨੂੰ ਸਾਡਾ ਮਾਵੀ ਭਾਜੀ ਜਿਨ੍ਹਾਂ ਨੇ ਸਾਨੂੰ ਕਿਹਾ ਵੀ ਮਨੀ ਕੋਈ ਗੱਲ ਨਹੀਂ, ਵੀ ਜਿਵੇਂ ਤੂੰ ਕਹੇਗਾ ਆਪਾਂ ਉਵੇਂ ਕਰਾਂਗੇ। ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਸਾਡਾ ਭਰਾ ਹੈਪੀ, ਹੈਪੀ RCM, ਜੋ ਕਿ ਚੰਨੀ ਸਾਹਿਬ ਦੇ ਨਾਲ ਵੀ ਲੱਗੇ ਰਹੇ ਆ, ਉਹਨਾਂ ਦਾ ਆਪਦਾ ਬਿਜ਼ਨਸ ਵੀ ਹੈਗਾ, ਉਹਨੇ ਵੀ ਮੈਨੂੰ ਕਿਹਾ, ਉਹ ਕਹਿੰਦਾ ਮਨੀ ਵੀਰੇ ਕੋਈ ਗੱਲ ਨਹੀਂ, 11,000 ਰੁਪਏ ਜਿੰਨਾ ਵੀ ਹੋ ਸਕੇ ਮੈਂ ਆਪਣੇ ਵੱਲੋਂ ਮਦਦ ਕਰੂੰਗਾ। ਬਾਕੀ ਹੋਰ ਵੀ ਜਿੰਨੇ ਸਾਡੇ ਹੈਗੇ ਆ ਪਿੰਡ ਦੇ ਵਿੱਚ ਮੋਹਤਬਰ ਆ, ਮੇਰੀ ਸਾਰਿਆਂ ਨੂੰ ਬੇਨਤੀ ਆ, ਇੱਕ ਸਰਬ ਸਾਂਝੀ ਅਸੀਂ ਮੀਟਿੰਗ ਰੱਖਣੀ ਆ, ਉਹਦੇ ਵਿੱਚ ਵੀ ਮਤਲਬ ਵੀ ਵੱਧ ਤੋਂ ਵੱਧ ਵੀ ਮੁੱਦੇ ਰੱਖਣੇ ਆ। ਸਾਡਾ ਵੈਸੇ ਮੋਸਟਲੀ ਮੁੱਦੇ ਜ਼ਿਆਦਾਤਰ ਕੋਈ ਰੱਖਣੇ ਨਹੀਂ ਹੁੰਦਾ, ਸਾਡਾ ਮੇਨ ਮੁੱਦਾ ਗਰਾਊਂਡ ਹੀ ਹੁੰਦਾ। ਦੇਖੋ, ਜਿਹਦੇ ਸਿਰ ਤੇ ਅਸੀਂ ਖੇਡੇ ਆ, ਅਸੀਂ ਇੱਥੇ ਤੱਕ ਸਾਡਾ ਨਾਮ ਬਣਿਆ, ਪੂਰੇ ਪਿੰਡਾਂ ਦੇ ਵਿੱਚ, JCD ਦੇ ਵਿੱਚ ਖੇਲਿਆ ਮੈਂ, ਤੇ ਹੋਰ ਸਾਡੇ ਮੁੰਡੇ ਅਲੱਗ-ਅਲੱਗ ਕਲੱਬਾਂ 'ਚ ਖੇਡਦੇ ਰਹੇ ਆ, ਕਿੰਨੇ ਇਨਾਮ ਜਿੱਤੇ ਆ। ਮੇਰੀ ਬਸ ਇੱਕ ਲਾਸਟ ਇਹੀ ਬੇਨਤੀ ਵੀ ਗਰਾਊਂਡ ਦੇ ਪਾਣੀ ਵਾਸਤੇ ਤੁਸੀਂ ਬੋਰ ਕਰਾਉਣਾ, ਘਾਹ ਸੁੱਕ ਰਿਹਾ, ਜਿੰਨੀ ਜਲਦੀ ਹੋ ਸਕੇ ਬੋਰ ਸ਼ੁਰੂ ਕਰਨਾ। ਮੇਰੀ ਬੇਨਤੀ ਵੀ ਅਸੀਂ, ਮੈਂ ਬਾਰ-ਬਾਰ ਬੇਨਤੀ ਤਾਂ ਕਰ ਰਿਹਾ ਇਸ ਚੀਜ਼ ਦੇ ਵਿੱਚ ਵੀ ਅਸੀਂ ਘਾਹ ਵਾਸਤੇ ਸਾਨੂੰ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਆ, ਠੀਕ ਹੈ ਜੀ। ਪਾਣੀ ਅਸੀਂ ਜਿੰਨੀ ਜਲਦੀ ਸਾਨੂੰ ਬੋਰ ਕਰਾਉਣਾ ਪੈਣਾ। ਮੇਰੀ ਸਾਰਿਆਂ ਨੂੰ ਬੇਨਤੀ ਵੀ ਜਿੰਨਾ ਵੀ ਹੋ ਸਕਦਾ ਘੱਟ ਤੋਂ ਘੱਟ, ਵੱਧ ਤੋਂ ਵੱਧ ਅਸੀਂ ਸਕੈਨਰ ਪਾਵਾਂਗੇ ਗਰੁੱਪ ਦੇ ਵਿੱਚ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਜਿੰਨਾ ਹੋ ਸਕੇ ਫਾਈਨੈਂਸ਼ੀਅਲ ਤੁਸੀਂ ਮਦਦ ਕਰਿਓ, ਆਪਦਾ ਸਕਰੀਨਸ਼ਾਟ ਗਰੁੱਪ ਦੇ ਵਿੱਚ ਪਾ ਦਿਓ। ਮੁੰਡੇ ਸਾਡੇ ਹੋਰ ਵੀ ਆ, ਸਕਰੀਨਸ਼ਾਟ ਤੁਸੀਂ ਗਰੁੱਪ ਦੇ ਵਿੱਚ ਪਾ ਦਿਓ, ਤਾਂ ਸਾਨੂੰ ਆਪਣਾ ਨਾਮ ਲੈ ਕੇ ਤਾਂ ਜੋ ਸਾਨੂੰ ਪਤਾ ਲੱਗ ਸਕੇ ਵੀ ਤੁਸੀਂ ਕਿੰਨੇ ਪੈਸੇ ਸਾਨੂੰ ਪਾਏ ਆ, ਠੀਕ ਹੈ ਜੀ। ਬਾਕੀ ਜੇ ਘਟੇ ਵਧੇ, ਸਾਡੇ ਸਭ ਤੋਂ ਜ਼ਿਆਦਾ ਵੱਡੇ ਤਜਿੰਦਰ ਸਿੰਘ ਜੀ ਮਾਵੀ, ਜਿਨ੍ਹਾਂ ਨੇ ਸਾਨੂੰ ਮਤਲਬ ਕਿ ਮਾਵੀ ਸਾਹਿਬ ਨੇ ਕਿਹਾ ਵੀ ਮਨੀ ਤੂੰ ਬੇਫਿਕਰ ਹੋ, ਤੇਰੇ ਨਾਲ ਆ ਮੈਂ, ਜਿਵੇਂ ਤੂੰ ਕਹਿ ਤੇ ਆ ਵੀ ਚੀਨ ਦੀ ਕੰਧ ਵਾਂਗੂ ਖੜਾ ਮੈਂ ਤੇਰੇ ਨਾਲ। ਮੈਂ ਤਾਂ ਵੀ ਕਮਾਲ ਹੀ ਹੋਈ ਪਈ ਆ ਗੱਲ ਇਹ ਮਾਵੀ ਭਾਜੀ ਦੀ ਤਾਂ ਵੀ ਪੁੱਛੋ ਹੀ ਨਾ ਤੁਸੀਂ। ਮੈਨੂੰ ਕਹਿੰਦਾ, ਮੈਨੂੰ ਤੂੰ ਘਬਰਾ ਨਾ, ਵੀ ਤੇਰੇ ਨਾਲ ਆ ਮੈਂ। ਵੀ ਸਾਡੇ ਕਲੱਬ ਵਾਲੇ ਬੰਦਿਆਂ ਨੂੰ ਇੰਨਾ ਕੁ ਮਾਣ ਆ ਉਹਨਾਂ ਤੇ। ਤੁਸੀਂ ਐਂ ਦੇਖੋ, ਜਿਹੜੇ ਗਰਾਊਂਡ 'ਚ ਅੱਜ ਘਾਹ ਲੱਗਿਆ ਪਿਆ, ਇਹ ਘਾਹ ਇਹ ਮਾਵੀ ਸਾਹਿਬ ਦੀ ਬਦੌਲਤ ਹੀ ਘਾਹ ਲੱਗਿਆ ਹੋਇਆ ਹੈ। ਤਜਿੰਦਰ ਸਿੰਘ ਮਾਵੀ ਜੀ ਆ, ਜਿਨ੍ਹਾਂ ਨੇ ਵੀ ਪੁੱਛੋ ਹੀ ਨਾ ਜੀ, ਉਹਨਾਂ ਦਾ ਕੋਈ ਬਿਆਨ ਨਹੀਂ ਦੇ ਸਕਦੇ ਉਹਨਾਂ ਦੇ ਪ੍ਰਤੀ ਵੀ, ਵੀ ਇੰਨਾ ਸਾਥ ਦਿੱਤਾ ਉਹਨਾਂ ਨੇ ਸਾਡੇ ਗਰਾਊਂਡ ਦੇ ਪ੍ਰਤੀ। ਕੋਈ ਬੰਦਾ 10 ਰੁਪਏ ਨਹੀਂ ਕੱਢ ਸਕਦਾ ਜੇਬ ਦੇ ਵਿੱਚੋਂ, ਜਿਨ੍ਹਾਂ ਨੇ 1 ਲੱਖ ਰੁਪਏ ਮਨੀ ਦੇ ਦਿੱਤਾ ਮੈਨੂੰ ਆਪਾਂ ਨੂੰ। ਉਸ ਤੋਂ ਬਾਅਦ ਜਿਹੜਾ ਅਗਲਾ ਟੂਰਨਾਮੈਂਟ ਆ, ਉਹਦੇ ਵਿੱਚ ਵੀ ਉਹਨਾਂ ਦੇ ਸਭ ਤੋਂ ਵੱਡੇ ਵੱਡੇ ਇਨਾਮ ਉਹਨਾਂ ਨੇ ਦੇਣੇ ਆ। ਤਿਆਰੀਆਂ ਸਾਡੀਆਂ ਹੁਣ ਤੋਂ ਚੱਲ ਰਹੀਆਂ, ਅੰਦਰ ਖਾਤੇ ਦੇ ਵਿੱਚ ਬਹੁਤ ਮੁੰਡੇ ਲੱਗੇ ਪਏ ਆ, ਅਸੀਂ ਆਪਣੇ ਕੰਮ ਕਰੀ ਜਾ ਰਹੇ ਆ, ਜਿੰਨੇ ਵੀ ਕੰਮ ਲੱਗੇ ਪਏ ਆ। ਤੇ ਮੇਰੀ ਬੇਨਤੀ ਆ ਵੀ ਗਰਾਊਂਡ 'ਚ ਜੇ ਆਪਾਂ ਫਸਲਾਂ ਤਿਆਰ ਕਰਨੀਆਂ, ਨਸਲਾਂ ਤਿਆਰ ਕਰਨੀਆਂ, ਮੁੰਡੇ ਤਿਆਰ ਕਰਨੇ ਆ, ਕੋਚ ਸਾਹਿਬ ਰੱਖਣੇ ਆ। ਅਸੀਂ ਅਕੈਡਮੀ ਦਾ ਵੀ ਸੋਚ ਰਹੇ ਹਾਂ, ਅਕੈਡਮੀ ਵੀ ਖੋਲਾਂਗੇ ਇੱਥੇ ਫੁੱਟਬਾਲ ਦੀ। ਬਸ ਅਸੀਂ 8ਵੇਂ ਦੇ ਲਾਸਟ ਦੇ ਵਿੱਚ ਜਾ ਕੇ ਗਰਾਊਂਡ ਦੀ ਓਪਨਿੰਗ ਕਰਨੀ ਆ। ਉਹਦੇ ਵਿੱਚ ਵੱਡੇ ਵੱਡੇ ਨੁਮਾਇੰਦਗੀ ਦੇ ਵਾਲੇ ਮੈਂਬਰ ਵੀ ਸਾਡੇ ਪਹੁੰਚਣਗੇ ਤੇ ਲਾਈਵ ਟੈਲੀਕਾਸਟ ਚੱਲੂਗਾ। ਉਹਦੇ ਵਿੱਚ ਲਾਈਵ ਟੈਲੀਕਾਸਟ ਦੇ ਵਿੱਚ ਸਾਡੇ ਜਿੰਨੇ ਵੀ ਖੇਡ ਪ੍ਰਮੋਟਰ ਆ, ਸਾਰੇ ਆਉਂਗੇ ਉੱਥੇ, ਲਾਈਵ ਚੱਲੂਗੇ ਮੈਚ, ਉਹਦੇ ਵਿੱਚ ਓਪਨਿੰਗ ਕਰਾਂਗੇ, ਪ੍ਰੈਸ ਮੀਡੀਆ ਆਊਗਾ ਸਾਰਾ। ਅਸੀਂ ਉਹਦੇ ਵਿੱਚ ਸਾਰੇ ਜਿੰਨੇ ਬੰਦੇ ਹੋਊਗੇ ਸਾਰਿਆਂ ਨੂੰ ਬੁਲਾਵਾਂਗੇ। ਬਾਕੀ ਦੋ ਸ਼ਬਦ ਸਾਡੇ ਕੈਸ਼ੀਅਰ ਸਾਹਿਬ ਆ, ਇਹ ਦੱਸਣਗੇ ਜੀ ਹੁਣ।
ਸਾਡੇ ਵੱਲੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਡੇ ਤਜਿੰਦਰ ਮਾਵੀ ਭਾਜੀ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ, ਉਹਨਾਂ ਸਾਡੇ ਗਰਾਊਂਡ ਵਿੱਚ ਇੰਨੀ ਮਦਦ ਕਰੀ ਸਾਡੇ ਲਈ, ਤੇ ਹੁਣ ਵੀ ਸਾਨੂੰ ਫੋਨ ਕਰਕੇ ਕਹਿੰਦੇ ਆ ਵੀ ਜੇ ਘਟਿਆ ਵਧਿਆ ਬੋਰ ਵਾਸਤੇ ਤਾਂ ਮੈਂ ਖੜਾ ਤੁਹਾਡੇ ਨਾਲ। ਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਤੇ ਆਪਣੇ ਕਲੱਬ ਮੈਂਬਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਤੇ ਗਰੁੱਪ ਵਿੱਚ ਜਿਹੜੇ ਵੀ ਮੋਹਤਬਰ ਬੰਦੇ, ਪੰਚਾਇਤ ਬੰਦੇ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਗਰਾਊਂਡ ਨੂੰ ਪਾਣੀ ਦੇ ਸਕੀਏ, ਤਾਂ ਕਿ ਗਰਾਊਂਡ ਸਾਡਾ ਹਰਿਆ ਭਰਿਆ ਰਵੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਲੱਬ ਦਾ ਪ੍ਰਧਾਨ ਜਸਵੀਰ ਸਿੰਘ ਹੈਪੀ ਤੇ ਮੈਂ ਸਰਦਾਰ ਤਜਿੰਦਰ ਸਿੰਘ ਮਾਵੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਹੁਣ ਫੋਨ ਕਰਕੇ ਇਹ ਗੱਲ ਕਹੀ ਵੀ ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਵੀ ਜੇ ਕਿਤੇ ਵੀ ਮੇਰੀ ਲੋੜ ਪੈਂਦੀ ਆ ਤੇ ਬੋਰ ਵਾਸਤੇ ਵੀ ਮੈਂ ਚਲੋ ਗਰਾਊਂਡ ਦਾ ਜਿੰਨਾ ਵੀ ਘਾਹ ਲੱਗਿਆ, ਮਿੱਟੀ ਪਈ ਆ, ਉਹਨਾਂ ਨੇ ਵੱਧ ਤੋਂ ਵੱਧ ਮਦਦ ਕੀਤੀ ਆ। ਸਾਰਾ ਬਦੌਲਤ ਸਾਰੀ ਉਹਨਾਂ ਦੀ ਹੀ ਹੋਇਆ ਜੋ ਵੀ ਹੋਇਆ, ਤੇ ਪਿੰਡ ਦਾ ਵੀ ਬਹੁਤ ਸਾਥ ਆ। ਤੇ ਮਾਵੀ ਭਾਜੀ ਨੇ ਕਿਹਾ ਵੀ ਕੋਈ ਗੱਲ ਨਹੀਂ, ਬੋਰ ਵਾਸਤੇ ਘਾਹ ਬਾਅਦ ਮੈਂ ਖੜਾ ਹੈ। ਤੇ ਬਾਕੀ ਹੋਰ ਜਿਹੜੀ ਸਾਡੇ ਪਿੰਡ ਦੀ ਜਿੰਨੀ ਵੀ ਪੰਚਾਇਤ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਮੇਰੀ ਸਿਰਫ ਇੱਕੋ ਮਤਲਬ ਬੇਨਤੀ ਆ ਵੀ ਅਸੀਂ ਗਰਾਊਂਡ ਵਾਸਤੇ ਬੋਰ ਕਰਾਉਣਾ, ਗਰਾਊਂਡ ਦਾ ਜਿਹੜਾ ਘਾਹ ਹੈ ਉਹ ਸੁੱਕ ਰਿਹਾ, ਉਹ ਸਾਨੂੰ ਵੱਧ ਤੋਂ ਵੱਧ ਮਦਦ ਕਰੋ। ਤੇ ਜਿੰਨੀ ਵੀ, ਕਿਉਂ ਗਰਾਊਂਡ ਇਹ ਸਾਡੇ ਆਪਦਾ ਘਰ ਦਾ ਨਹੀਂ ਹੈਗਾ, ਇਹ ਗਰਾਊਂਡ ਸਾਰੀ ਪੰਚਾਇਤ ਦਾ, ਸਾਰੇ ਪਿੰਡ ਦਾ ਹੈ। ਇਹਦੇ ਵਿੱਚ ਜਿੰਨੇ ਵੀ ਮੁੰਡੇ ਖੇਡ ਵਾਲੇ ਆ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ। ਤੇ ਹੋਰ ਸਾਡੇ ਹੈਪੀ ਭਾਜੀ ਆ ਤੇ ਕਈ ਬੰਦੇ ਸੀਨੀਅਰ ਬੰਦੇ ਆ, ਭਾਨਾ ਜੀ, ਜਿੱਦਾਂ ਸਾਡੇ ਚਾਚਾ ਜੀ ਪਰਮਜੀਤ ਸਿੰਘ ਆ ਤੇ ਹੋਰ ਕਈ, ਮਨਿੰਦਰ ਸੰਧੂ, ਸੋਨੂ ਭਾਜੀ, ਉਹਨਾਂ ਨੇ ਸਾਨੂੰ ਪਹਿਲਾਂ ਵੀ ਸਪੋਰਟ ਕਰੀ ਆ, ਚਲੋ ਹਨਾ। ਤੇ ਬਾਕੀ ਹੋਰ ਬੰਦੇ ਸਿਕੰਦਰ ਭਾਜੀ, ਸਾਰੇ ਬੰਦਿਆਂ ਨੇ ਰਲ ਮਿਲ ਕੇ ਇਹ ਗੱਲ, ਅਜਮੇਰ ਪ੍ਰਧਾਨ ਸਿਟੀਜ਼ਨ ਦੇ, ਸੋਢੀ ਭਾਜੀ ਹਨਾ, ਉਹ ਸਾਰੇ ਭਾਜੀਆਂ ਨੇ ਚਲੋ ਮਤਲਬ ਕਹਿ ਰਹੇ ਆ ਵੀ ਕੋਈ ਗੱਲ ਨਹੀਂ, ਵੀ ਤੁਸੀਂ ਗਰਾਊਂਡ ਦਾ ਕੰਮ ਸ਼ੁਰੂ ਕਰੋ, ਬੋਰ ਦਾ ਕੰਮ ਸ਼ੁਰੂ ਕਰੋ, ਅਸੀਂ ਤੁਹਾਡੇ ਨਾਲ ਆ। ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਵੱਧ ਤੋਂ ਵੱਧ ਸਾਨੂੰ ਗਰਾਊਂਡ ਦੇ ਇਸ ਬੋਰ ਦੇ ਲਈ ਮਦਦ ਕਰਿਓ ਜੀ। Thank you, ਧੰਨਵਾਦ ਜੀ।
ਹਾਂਜੀ, ਆਹ ਦੇਖੋ ਤੁਸੀਂ ਘਾਹ ਦਾ ਤੁਸੀਂ ਲੈਵਲ ਦੇਖੋ ਤੇ ਕਿੰਨਾ ਸੋਹਣਾ ਘਾਹ ਲੱਗ ਰਿਹਾ। ਤੁਸੀਂ ਆਹ ਵੀ ਤੁਹਾਨੂੰ ਅਸੀਂ ਲਾਈਟ ਦੇ ਨਾਈਟ ਦਿਖਾ ਰਹੇ ਆ ਇਹ। ਤੇ ਮੈਂ ਪ੍ਰਧਾਨ ਜੀ ਨੂੰ ਕਹੂੰਗਾ ਵੀ ਇੱਧਰ ਨੂੰ ਵੀ ਆਓ ਇੱਕ ਵਾਰੀ। ਤੁਸੀਂ ਆਹ ਦੇਖੋ, ਆਹ ਲਿਆਓ ਇੱਧਰ ਨੂੰ, ਆਹ ਦੇਖੋ ਘਾਹ, ਇਹ ਆਹ ਘਾਹ ਦਾ ਲੈਵਲ ਦੇਖੋ, ਇੱਕ ਲੈਵਲ ਦੇ ਉੱਪਰ ਘਾਹ ਆ ਗਿਆ। ਇੰਨੀ ਇੰਨੀ ਮਿੱਟੀ ਪਈ ਆ ਤੇ ਇੰਨਾ ਇੰਨਾ ਸਾਡਾ ਘਾਹ ਆ ਗਿਆ। ਤੇ ਘਾਹ ਦੇਖੋ, ਗੱਦੀ ਘਾਹ ਬਣਿਆ ਐਨ ਵਧੀਆ। ਆਹ ਦੇਖੋ ਵੀ ਜਿਹਦੇ ਵਿੱਚ ਅਸੀਂ ਖੇਡਣਾ ਕੁੱਦਣਾ ਵੀ ਮੈਂ ਕਿਹਾ ਜੀ ਪੁੱਛੋ ਹੀ ਨਾ ਤੁਸੀਂ ਨਜ਼ਾਰਾ। ਆਹ ਦੇਖੋ ਕਿੰਨੀ ਧੂੜ ਉੱਠ ਰਹੀ ਆ, ਰਾਤ ਨੂੰ ਵੀ ਅਸੀਂ ਲੱਗੇ ਹੋਏ ਆ ਕੰਮ ਕਰਨ। ਉਹ ਦੇਖੋ ਸਾਡੇ ਮੁੰਡੇ ਵਿਚਾਰੇ ਲੱਗੇ ਹੋਏ ਆ, ਜ਼ੀਰੋ ਲੈਵਲ ਤੇ ਰਹਿੰਦਾ ਪਿਆ। ਸਾਡੇ ਨਾਲ ਸਾਰੇ ਬੰਦੇ ਆ, ਮੁੰਡੇ ਜਿਹੜੇ ਨਾਲ ਕੰਮ ਕਰਨ ਵਾਲੇ ਆ। ਤੇ ਤੁਸੀਂ ਦੇਖੋ ਆਪਣੇ ਆਪ ਇੱਕ ਲੈਵਲ ਧਿਆਨ ਨਾਲ, ਪ੍ਰਧਾਨ ਜੀ ਨੂੰ ਬੇਨਤੀ, ਇੱਕ ਲੈਵਲ ਸਾਰਾ ਘੁਮਾ ਕੇ ਦੇਖੋ ਇੱਕ ਵਾਰੀ, ਸਾਰਾ ਦਿਖਾਓ ਇੱਕ ਵਾਰੀ। ਦੇਖੋ ਗਰਾਊਂਡ, ਦੇਖੋ ਗਰਾਊਂਡ ਦੀ ਹੈ ਲੈ ਗੱਲਬਾਤ ਬਣੀ ਪਈ ਪੂਰੀ ਐਨ। ਕਿਹਦੀ ਬਦੌਲਤ ਹੈ ਜੀ ਇਹ? ਸਰਦਾਰ ਤਜਿੰਦਰ ਸਿੰਘ ਜੀ ਮਾਵੀ, ਸਰਦਾਰ ਤਜਿੰਦਰ ਸਿੰਘ ਜੀ ਮਾਵੀ, ਜਿਨ੍ਹਾਂ ਦੀ ਬਦੌਲਤ ਇਹ ਗਰਾਊਂਡ ਦੇ ਵਿੱਚ ਅੱਜ ਘਾਹ ਆਇਆ। ਇਹ ਦਾਦੇ ਪੜਦਾਦੇ ਪਿੰਡ ਦੇ ਕਿੰਨੇ ਮੋਹਤਬਰ, ਕਿੰਨੇ ਐਮਐਲਏ, ਕਿੰਨੀਆਂ ਪੰਚਾਇਤਾਂ ਲੰਘ ਗਈਆਂ, ਪਰ ਇਸ ਗਰਾਊਂਡ ਦੇ ਵਿੱਚ ਕਦੇ ਕਿਸੇ ਨੇ ਮਿੱਟੀ ਨਹੀਂ ਪਵਾਈ। ਇਸ ਗਰਾਊਂਡ 'ਚ ਰੇਤਾ ਹੀ ਰੇਤਾ ਸੀ। ਅੱਜ ਜੇ ਤਜਿੰਦਰ ਸਿੰਘ ਮਾਵੀ ਜੀ ਸਾਡੇ ਨਾਲ ਟੀਮ ਦੀ ਕੰਧ ਬਣ ਕੇ ਖੜੇ ਆ, ਮੈਂ ਕਹਿੰਦਾ ਵੀ ਜਿੰਨੇ ਵਾਰੀ ਪਿੰਡ ਵਾਲੇ ਵੀ ਉਹਨਾਂ ਦਾ ਆਪਾਂ ਅਹਿਸਾਨ ਨਹੀਂ ਭੁੱਲ ਸਕਦੇ, ਪਿੰਡ ਵਾਲੇ ਵੀ ਸਾਡੇ। ਮੈਂ ਤਜਿੰਦਰ ਸਿੰਘ ਮਾਵੀ ਜੀ ਕਰਦਾ, ਅਸੀਂ ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦੇ। ਤੁਸੀਂ ਇੱਕ ਚੀਜ਼ ਦੇਖੋ, ਕਿੰਨੇ ਬੰਦੇ, ਕਿੰਨੀਆਂ ਸਦੀਆਂ ਪੁਸ਼ਤਾਂ ਲੰਘ ਗਈਆਂ, ਅਜੇ ਤੱਕ ਕਿਸੇ ਨੇ ਗਰਾਊਂਡ ਨੂੰ ਨਹੀਂ ਝਾਕ ਕੇ ਦੇਖਿਆ ਹੈਗਾ। ਜਿੱਥੋਂ ਕਿੰਨੇ ਪਲੇਅਰ ਤਿਆਰ ਹੋਏ ਆ, ਕਿੰਨੇ ਮੁੰਡੇ ਪੁਲਿਸ 'ਚ ਭਰਤੀ ਹੋਏ ਆ, ਕਿੰਨੇ ਮੁੰਡੇ ਕਿਹੜੇ ਕਿਹੜੇ ਅਲੱਗ-ਅਲੱਗ ਮਹਿਕਮੇ 'ਚ ਗਏ ਆ, ਕਿਸੇ ਨੇ ਗਰਾਊਂਡ ਨੂੰ ਨਹੀਂ ਝਾਕਿਆ ਹੈਗਾ। ਪਰ ਅੱਜ ਜੇ ਗਰਾਊਂਡ ਦੇ ਵਿੱਚ ਦੇਖਿਆ ਸਾਰਿਆਂ ਨੇ, ਜੇ ਅੱਜ ਘਾਹ ਦੇਖ ਰਹੇ ਹੋ, ਕਿਹਦੀ ਬਦੌਲਤ ਦੇਖ ਰਹੇ ਹੋ? ਸਰਦਾਰ ਤਜਿੰਦਰ ਸਿੰਘ ਮਾਵੀ ਜੀ ਬਦੌਲਤ ਹੀ ਆਪਾਂ ਘਾਹ ਦੇਖ ਰਹੇ ਹਾਂ। ਸਾਥੀਓ, ਮੈਂ ਕਿਹਾ ਵੀ ਤਜਿੰਦਰ ਸਿੰਘ ਮਾਵੀ ਜੀ ਨੇ ਇੰਨਾ ਕੁ ਸਾਡਾ ਸਾਥ ਦਿੱਤਾ ਵੀ ਪੁੱਛੋ ਹੀ ਨਾ। ਹੁਣ ਉਹਨਾਂ ਨੇ ਹੁਣੀ ਮੇਰੀ ਜਸਟ ਉਹਨਾਂ ਨਾਲ ਗੱਲ ਹੋਈ ਆ, ਮੈਨੂੰ ਕਹਿੰਦੇ ਫੋਨ ਆਇਆ, ਮੈਨੂੰ ਕਹਿੰਦੇ ਮਨੀ ਬੇਫਿਕਰ ਹੋ ਜਾ ਵੀ ਤੈਨੂੰ ਬੋਰ ਲਈ ਵੀ ਤੇਰੇ ਨਾਲ ਇੱਥੇ ਖੜਾ ਮੈਂ, ਦੱਸ ਤੂੰ ਕਿੰਨੇ ਦਾ ਕਰਾਉਣਾ ਬੋਰ। ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਰਲ ਮਿਲ ਕੇ, ਇੱਕ ਬੰਦੇ ਤੇ ਆਪਾਂ ਵਜਨ ਨਹੀਂ ਪਾਉਣਾ, ਰਲ ਮਿਲ ਕੇ ਸਾਰੇ ਜਾਣੇ ਜਿੰਨੇ ਵੀ 5-5, 10-10 ਹਜ਼ਾਰ ਇਕੱਠਾ ਕਰਕੇ ਆਪਾਂ ਗਰਾਊਂਡ 'ਚ ਬੋਰ ਕਰਾਉਣਾ, ਬੋਰ ਕਰਾਈਏ, ਆਪਾਂ ਸ਼ੁਰੂ ਕਰੀਏ। ਨਿਆਣਿਆਂ ਨੂੰ ਘਾਹ ਦਾ ਹਰਿਆ ਭਰਿਆ ਬੂਟੇ, ਅਸੀਂ ਤਾਂ ਕੁਰਸੀਆਂ ਵੀ ਲਾ ਦੇਣੀਆਂ ਸਾਈਡਾਂ ਪਰ ਵੀ ਸ਼ਾਮ ਨੂੰ ਆਪਣੇ ਪਰਿਵਾਰ ਲੈ ਕੇ ਤੁਸੀਂ ਬੱਚੇ ਨਾਲ ਖੇਲੂ ਖੇਲੂਗੇ, ਆਪਦੇ ਪਰਿਵਾਰਾਂ ਸਮੇਤ ਵੀ ਤੁਸੀਂ ਗਰਾਊਂਡ ਦੇ ਵਿੱਚ ਆਏ ਕਰੋਗੇ ਵੀ ਨਹੀਂ, ਆਪਣੇ ਗਰਾਊਂਡ 'ਚ ਚੱਲੋ ਵੀ ਉੱਥੇ ਬੈਠਦੇ ਆ ਜਾ ਕੇ, ਆਪਦਾ ਰੋਟੀ ਪਾਣੀ ਖਾ ਕੇ ਬੱਚਿਆਂ ਨਾਲ ਸੈਰ ਕਰਨ ਵੀ ਆਪਣੇ ਗਰਾਊਂਡ 'ਚ। ਲੋਕ ਪਾਰਕਾਂ 'ਚ ਬੈਠਦੇ ਨੇ, ਗਰਾਊਂਡ 'ਚ ਬੈਠਣ, ਵਧੀਆ ਤਰੀਕੇ ਨਾਲ ਪਾਰਕ ਬਣਾ ਕੇ ਦੇਵਾਂਗੇ ਵੀ ਤੈਨੂੰ ਪਤਾ ਲੱਗੂਗਾ ਵੀ ਸ਼ਾਮ ਨੂੰ ਆਪਾਂ ਰੋਟੀ ਖਾ ਕੇ ਸਾਰੇ ਜਣੇ ਵੀ ਗਰਾਊਂਡ 'ਚ ਚੱਲੀਏ, ਵੀ ਤੁਹਾਡਾ ਇੰਨੀ ਰੂਹ ਖੁਸ਼ ਹੋਊਗਾ। ਨਹੀਂ ਅਸੀਂ ਇੱਥੇ ਆ ਕੇ ਅਸੀਂ ਸ਼ਾਮ ਨੂੰ ਛੋਟੇ ਛੋਟੇ ਇੱਥੇ ਸਪੀਕਰ ਵੀ ਲਾਵਾਂਗੇ, ਮਿਊਜ਼ਿਕ ਸਿਸਟਮ ਲਾਵਾਂਗੇ, ਲਾਈਟਾਂ ਲਾਵਾਂਗੇ, ਬੈਠਣ ਨੂੰ ਕਰਾਂਗੇ, ਨਸ਼ੇ ਪੱਤਿਆਂ ਤੋਂ ਬੱਚਿਆਂ ਨੂੰ ਦੂਰ ਕਰਾਂਗੇ। ਲਾਈਟਾਂ ਲਾ ਕੇ ਵਧੀਆ ਬੋਤਲ ਪਾਵਾਂਗੇ, ਬੂਟੇ ਲਾਵਾਂਗੇ ਫੁੱਲਾਂ ਵਾਲੇ, ਅਲੱਗ-ਅਲੱਗ ਪਨੀਰੀ ਲੈ ਕੇ ਲਾਵਾਂਗੇ ਅਸੀਂ। ਤੁਹਾਨੂੰ ਪਤਾ ਲੱਗੂਗਾ ਵੀ ਗਰਾਊਂਡ ਕੋਈ ਚੀਜ਼ ਤਿਆਰ ਹੋਈ ਹੈ ਜੋ ਕੁਛ ਅਸੀਂ ਸੋਚੀ ਬੈਠੇ ਹਾਂ। ਠੀਕ ਹੈ ਨਾ ਜੀ? ਬਾਕੀ ਮੈਂ ਧੰਨਵਾਦ ਕਰਦਾ ਫਿਰ ਸ਼ੁਰੂ ਤੋਂ ਐਂਡ ਦੇ ਵਿੱਚੋਂ। ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ, ਸੱਚੇ ਪਾਤਸ਼ਾਹ ਨੂੰ ਵੀ, ਸੱਚੇ ਪਾਤਸ਼ਾਹ ਸਾਨੂੰ ਵੀ ਰੱਖੇ। ਬਸ ਮੇਰੀ ਬੇਨਤੀ ਹੈ ਹੁਣ ਲਾਸਟ ਦੇ ਵਿੱਚ ਇੱਕੋ ਹੀ ਆ ਕਿ ਬਸ ਸਾਨੂੰ ਹੁਣ ਗਰਾਊਂਡ ਦੇ ਵਾਸਤੇ ਮੋਟਰ ਦਾ ਅਸੀਂ ਕੰਮ ਸ਼ੁਰੂ ਕਰਨਾ। ਅਸੀਂ ਹਫ਼ਤੇ ਦੇ ਅੰਦਰ ਅੰਦਰ, ਜੋ ਮੇਰੇ ਦਿਲ ਕਹਿੰਦਾ ਵੀ ਹਫ਼ਤੇ ਦੇ ਅੰਦਰ ਅੰਦਰ ਅਸੀਂ ਬੋਰ ਸ਼ੁਰੂ ਕਰਾਉਣਾ। ਪਲੀਜ਼ ਸਾਡਾ ਜ਼ਰੂਰ ਸਾਥ ਦਿਓ, ਜ਼ਰੂਰ ਸਾਥ ਦਿਓ ਸਾਡਾ। ਮੇਰੀ ਫੇਰ ਬੇਨਤੀ ਹੈ ਸਾਰਿਆਂ ਨੂੰ ਵੀ ਗਰਾਊਂਡ ਦੇ ਵਿੱਚ ਅਸੀਂ ਸਾਥ ਦਿਓ ਸਾਡਾ, ਤਾਂ ਜੋ ਤੁਸੀਂ ਐਂ ਦੇਖੋ ਵੀ ਅਸੀਂ ਕਿਹਦੇ ਲਈ ਮਿਹਨਤ ਕਰ ਰਹੇ ਹਾਂ, ਆਪਣੇ ਲਈ ਮਿਹਨਤ ਨਹੀਂ ਕਰ ਰਹੇ, ਕਿਹਦੇ, ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ ਮਿਹਨਤ ਕਰ ਰਹੇ ਹਾਂ, ਆਪਣੇ ਗਰਾਊਂਡ ਲਈ ਮਿਹਨਤ ਕਰ ਰਹੇ ਹਾਂ। ਇੱਕ ਹੁੰਦਾ ਬੰਦਾ ਆਪਣੇ ਘਰ ਨੂੰ ਮੰਗਦਾ ਹੁੰਦਾ, ਅਸੀਂ ਆਪਣੇ ਘਰ ਨੂੰ ਨਹੀਂ ਮੰਗਦੇ, ਸਿਰਫ ਅਸੀਂ ਗਰਾਊਂਡ ਨੂੰ ਮੰਗਦੇ ਹਾਂ, ਜਿੱਥੋਂ ਸਾਡੇ ਬੱਚਿਆਂ ਨੇ ਤਿਆਰ ਹੋਣਾ, ਖੇਡਣਾ, ਕਿਸੇ ਨੇ ਪੁਲਿਸ 'ਚ ਭਰਤੀ ਹੋਣਾ, ਕਿਸੇ ਨੇ ਫੂਡ ਮਹਿਕਮੇ ਭਰਤੀ ਹੋਣਾ, ਕਿਸੇ ਨੇ ਕਿਸੇ ਮਹਿਕਮੇ ਭਰਤੀ ਹੋਣਾ, ਇਹਦੇ ਕਰਕੇ, ਗਰਾਊਂਡ ਕਰਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਆਹ ਦੇਖੋ ਵੀ, ਲਾਈਟਾਂ ਬੜੀਆਂ, ਆਪਣਾ ਕੰਮ ਚੱਲ ਰਿਹਾ ਪੂਰਾ ਰਾਤ ਨੂੰ। ਆਹ ਆਪਣੇ ਬੰਦੇ ਲੱਗੇ ਹੋਏ ਕੰਮ ਕਰਨ। ਤੇ ਜਿਹੜਾ ਵੀ ਵੀਰ ਬਣ ਕੇ ਘਰੇ ਹੈਗਾ, ਉਹ ਆਓ ਯਾਰ ਜਲਦੀ ਜਲਦੀ ਘਰੇ, ਆਪਾਂ ਸਾਰਾ ਗਰਾਊਂਡ ਘਾਹ ਵਢਾਉਣ ਲੱਗੇ ਪਏ ਆ ਰਾਤ ਨੂੰ। ਤੇ ਮੇਰੀ ਵੀਰੀ ਜਿੰਨੇ ਵੀ ਹੈਗੇ ਆ ਘਰੇ, ਜਲਦੀ ਜਲਦੀ ਆਓ, ਕਿਉਂਕਿ ਹੁਣ ਕਟਰ ਲਿਆਂਦਾ ਪਿਆ, ਜਿੰਨਾ ਘਾਹ ਇੱਕ ਲੈਵਲ ਤੇ ਬਰਾਬਰ ਕੱਟ ਹੋ ਜਾਊਗਾ, ਉਨਾ ਕਟਾਵਾਂਗੇ। ਮੂਹਰੇ ਮੂਹਰੇ ਜਿੰਨੇ ਪੱਥਰ ਪੁੱਥਰ, ਕੋਈ ਕਟਰ ਥੱਲੇ ਨਹੀਂ ਆਉਣਾ ਚਾਹੀਦਾ। ਇਸ ਕਰਕੇ ਵੀ ਤਾਂ ਆਪਾਂ ਮੂਹਰੇ ਮੁੰਡੇ ਲੱਗੇ ਹੋਏ ਸਫਾਈ ਕਰਨ ਸਾਰੇ। ਜਿਹੜਾ ਵੀ ਹੈਗਾ ਵੀਰ ਬਣ ਕੇ ਆ ਜਾਓ ਘਰੇ, ਜਿਹੜਾ ਨੇੜੇ ਹੈਗਾ।